ਕੀ ਨਾਮ ਜੀ ਤੁਹਾਡਾ?
ਮੰਗਲਜੀਤ ਆ ਜੀ ਨਾ।
ਕੀ ਗੱਲ ਹੋਈ, ਤੁਸੀਂ ਅੱਜ ਇੱਥੇ ਰਣਜੀਤ ਐਵਨਿਊ ਥਾਣੇ ਪਹੁੰਚੇ ਜੀ?
ਅਸੀਂ ਜੀ ਇੱਥੇ ਵੀਜ਼ਾ ਲਵਾਇਆ ਸੀ ਇਹਨਾਂ ਤੋਂ।
ਜੀ, ਕਿਹਦਾ ਵੀਜ਼ਾ ਸੀ?
ਗੁੱਡੀ ਦਾ ਸੀਗਾ ਜੀ, ਮੇਰੀ ਦਾ।
ਕੀ ਨਾਮ ਉਹਨਾਂ ਦਾ?
ਜਸਨਦੀਪ ਭੁੱਲਰ ਹੈ ਜੀ।
ਜੀ, ਕਿੱਥੇ ਵੀਜ਼ਾ ਲਵਾਇਆ ਸੀ?
ਆਪਣੇ ਜੀ ਕੀ ਅਫਸਰ ਦਾ ਨਾਂ?
ਵੀਜ਼ਾ ਵਾਈ।
Visa wife.
ਜੀ, ਤੇ ਕੀ ਗੱਲ ਹੋਈ?
ਗੱਲ ਕੀ ਹੋਈ ਜੀ, ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ 2000 ਰੁਪਈਆ ਲੈਤਾ ਕੱਲਾ ਵੀਜ਼ਾ ਅਪਲਾਈ ਕਰਨ ਦਾ।
ਜੀ।
ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡਾ ਆਫਰ ਲੈਟਰ ਆ ਗਿਆ, ਤੁਸੀਂ ਆਪਦਾ ਆ ਫਿੰਗਰਪ੍ਰਿੰਟ ਜੇ ਕਰਾ ਜਾਓ। 5000 ਉਦੋਂ ਦੇ ਗਏ ਜੀ।
ਜੀ।
20 ਕੁ ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ, ਰੁਪਈਏ ਦੇ ਜੋ। ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਈਆ ਦੇ ਗਏ।
ਜੀ।
ਉਹਦੇ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ। ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ, ਵਿੱਚ ਟਿਕਟ ਤੇ ਵਿੱਚ ਜਿਹੜੇ ਉਹ ਆਗੇ। ਤੇ ਅਸੀਂ 24 ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ, ਕਹਿੰਦੇ ਜੀ ਕੋਈ ਉੱਥੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ। ਅਸੀਂ ਫੇਰ ਕਰਿਆ, ਉਸ ਤੋਂ ਬਾਅਦ ਫੇਰ ਅਸੀਂ ਫੋਨ ਕਰਿਆ, ਫਿਰ ਇਹ ਫੋਨ ਚੱਕਣੋਂ ਹਟ ਗਏ। ਇੱਕ ਦੋ ਦਿਨ ਅਸੀਂ ਫੇਰ ਨਾ ਆਏ ਵੀ ਚੱਲ ਕਈ ਵਾਰ ਊਂ ਨਾ ਚੱਕਿਆ ਹੋਵੇ। ਜਦੋਂ ਇਹਦਾ ਫੋਨ ਚੱਕਣੋਂ ਹਟ ਗਏ ਜੀ, ਜਦੋਂ ਅਸੀਂ ਆਏ, ਅਸੀਂ ਆਖਿਆ ਵੀ ਸਾਨੂੰ ਫਾਈਲ ਫੂਲ ਦਾ ਦਿਖਾਓ ਕਿਵੇਂ ਲੱਗੀ ਆ, ਕੁਛ ਉਹ ਹੈ। ਸਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ। ਅਸੀਂ ਆਖਿਆ ਵੀ ਸਾਡੇ ਰੁਪਈਏ ਮੋੜ ਦਿਓ, ਅਸੀਂ ਤਾਂ ਲਵਾਉਂਦੇ ਨਹੀਂ। ਮੁੜ ਕੇ ਸਾਤੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪਦੀ ਇਹ ਬੰਦ ਕਰਾਉਣਾ ਚਾਹੁੰਦੇ ਹੋ? ਮੈਂ ਕਿਹਾ ਹਾਂ ਜੀ, ਬੰਦ ਕਰਾਉਣਾ। ਸਾਨੂੰ ਇਹਨਾਂ ਨੇ ਡੇਟ ਦੇਤੀ ਸੀਕ ਦਿਨਾਂ ਦੀ, ਕਹਿੰਦੇ ਵੀ ਸੀਕ ਦਿਨਾਂ ਨੂੰ ਰੁਪਈਏ ਲੈ ਜਾਓ। ਫੇਰ ਅਸੀਂ ਆਏ ਜੀ, ਉਹਦੇ ਫੇਰ ਲਾਰਾ ਲਾ ਤੇ ਕਹਿੰਦੇ ਵੱਡੇ ਸਰ ਹੈ ਨਹੀਂ ਗੇ, ਤੁਸੀਂ 5 ਕੁ ਦਿਨਾਂ ਨੂੰ ਆ ਜਾਓ। ਅੱਜ ਸੱਤਵਾਂ ਦਿਨ, ਸੱਤਵਾਂ ਗੇੜਾ ਹੋ ਗਿਆ ਜੀ ਸਾਡਾ। ਅੱਜ ਜਦੋਂ ਅਸੀਂ ਆਏ, ਅੱਧੇ ਬੰਦੇ ਤਾਂ ਚੜ੍ਹ ਗਏ ਜੇ, ਅੱਧੇ ਥੱਲੇ ਖੜੇ ਸੀਗੇ। ਲਿਫਟ ਰਾਹੀਂ ਉਤਰ ਕੇ ਜੀ ਭੱਜ ਲਏ ਇਹ, ਤੇ ਅਸੀਂ ਮਾਰਕੀਟ ਚੋਂ ਫੜ ਲਏ।
ਜੀ।
ਹਾਂਜੀ।
ਹੁਣ ਫੜ ਕੇ ਕਿੱਥੇ ਲਿਆਂਦੇ?
ਫੜ ਕੇ ਥਾਣੇ 'ਚ ਚੌਂਕੀ 'ਚ ਲਿਆਂਦੇ ਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਈਏ ਦੇ ਦੇਣ ਬਸ, ਹੋਰ ਤਾਂ ਅਸੀਂ ਕੀ।
ਕਿੰਨੇ ਪੈਸੇ ਠੱਗੀ ਹੋਈ ਤੁਹਾਡੇ?
ਸਾਡੇ ਜੀ 3,07,000 ਹੈ ਜੀ।
ਤੇ ਹੁਣ ਜਿਨ੍ਹਾਂ ਨੂੰ ਲਿਆਂਦਾ ਉਹ ਕੌਣ ਹੈ, ਮਾਲਕ ਹੈ ਜਾਂ ਕੌਣ?
ਨਹੀਂ ਜੀ, ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹੀ ਹੈ।
ਜੀ, ਜਦੋਂ ਤੁਸੀਂ ਆਂਦੇ ਸੀ ਤੇ ਇਹ
ਇਹ ਇਹੀ ਹੁੰਦੇ ਜੀ, ਮਾਲਕ ਦਾ ਅਸੀਂ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਨਾ।
ਅੱਛਾ, ਇਹਨਾਂ ਨਾਲ ਹੀ ਡੀਲ ਹੁੰਦੀ।
ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਹੈ।
ਠੀਕ ਹੈ।
ਹਾਂਜੀ।
ਮੇਰਾ ਰਮਾਨ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਜੀ?
ਆਪਾਂ ਜੀ ਇਹਨਾਂ ਦੀ ਐਡ ਦੇਖੀ ਸੀ ਇੰਸਟਾਗ੍ਰਾਮ ਤੇ, ਤੇ ਉੱਥੋਂ ਦੇਖ ਕੇ ਵੀਜ਼ਾ ਲਗਵਾਇਆ ਸੀ ਇਹਨਾਂ ਕੋਲੋਂ।
ਜੀ।
4 ਜਨਵਰੀ ਕੋਲ ਵਿਜ਼ਿਟ ਕੀਤਾ ਸੀ ਇਹਨਾਂ ਕੋਲ, ਤੇ 4 ਜਨਵਰੀ 'ਚ ਇਹਨਾਂ ਨੇ ਲਈ ਸੀ ਰਜਿਸਟ੍ਰੇਸ਼ਨ ਫੀਸ ਸਾਡੇ ਕੋਲ 2000 ਰੁਪਈਆ।
ਜੀ। ਜੀ।
ਫਿਰ 15 ਜਨਵਰੀ 'ਚ ਇਹਨਾਂ ਨੂੰ ਬੁਲਾਇਆ ਸਾਨੂੰ, ਤੁਹਾਡੀ ਆਫਰ ਲੈਟਰ ਆ ਗਈ ਆ ਤੇ ਤੁਸੀਂ ਆਪਦਾ ਫਿੰਗਰ ਕਰਾ ਜਾਓ।
ਜੀ।
ਉਦੋਂ ਸਾਡੇ ਕੋਲ ਇਹਨਾਂ 5000 ਰੁਪਈਆ ਲਿਆ।
ਜੀ।
ਫਿਰ ਕਰਾ ਕਰਾ ਕੇ ਸਾਡਾ 3 ਮਾਰਚ ਨੂੰ ਸਾਡਾ ਵੀਜ਼ਾ ਆ ਗਿਆ ਜੀ। ਇਹਨਾਂ ਦੱਸਿਆ ਸਾਨੂੰ ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆਪਦੀ ਪੇਮੈਂਟ ਕਰ ਜਾਓ। ਤੇ ਅਸੀਂ 4 ਮਾਰਚ ਨੂੰ ਆਏ ਤੇ ਇਹਨਾਂ ਨੂੰ ਪੇਮੈਂਟ ਦੇ ਗਏ।
ਕਿੰਨੀ ਪੇਮੈਂਟ ਦਿੱਤੀ?
ਪੇਮੈਂਟ ਦਿੱਤੀ ਜੀ 3 ਲੱਖ।
ਅੱਛਾ।
3 ਲੱਖ ਦਿੱਤਾ ਇਹਨਾਂ ਨੂੰ ਜੀ।
ਇਹਨਾਂ ਨੇ ਸਾਨੂੰ ਉੱਦਾਂ ਹੀ ਦਿਖਾ ਦਖੂ ਕੇ ਵੀਜ਼ਾ, ਮਤਲਬ ਨੰਬਰ ਹਾਈਡ ਕਰਕੇ ਕੁਝ ਦਿਖਾਤਾ ਸਾਨੂੰ, ਤੇ ਕਹਿੰਦੇ 24 ਤੋਂ 48 ਘੰਟੇ ਤੁਹਾਡੇ ਸਾਰੇ ਡਾਕੂਮੈਂਟ ਉੱਧਰੋਂ ਆ ਜਾਣਗੇ ਕੰਪਨੀ 'ਚੋਂ ਤੇ ਤੁਸੀਂ ਰਿਸੀਵ ਕਰ ਲਿਓ। ਇੱਦਾਂ ਕਰਦਿਆਂ ਹਫਤਾ ਲੰਘ ਗਿਆ, 10 ਦਿਨ ਲੰਘ ਗਏ, ਫੋਨ ਚੱਕਣੋਂ ਹਟ ਗਏ, ਘੱਟ ਘੱਟ ਚੱਕਣ ਲੱਗ ਪਏ। ਤੇ ਫਿਰ ਮਹੀਨਾ ਡੇਢ ਲੰਘ ਗਿਆ ਤੇ ਫਿਰ ਕਹਿੰਦੇ ਉੱਧਰੋਂ ਟਿਕਟ ਨਹੀਂ ਆ ਰਹੀ। ਟਿਕਟ ਦਾ ਪੈਕੇਜ ਵਿੱਚੇ ਸੀਗਾ। ਤੇ ਫਿਰ ਕਹਿਣ ਲੱਗ ਪਏ ਟਿਕਟ ਨਹੀਂ ਆ ਰਹੀ, ਤੁਸੀਂ ਆਪਦੀ ਟਿਕਟ ਕਰਾ ਲਓ, ਟਿਕਟ ਦੇ ਪੈਸੇ ਦੇ ਜਾਓ। ਫਿਰ 90,000 ਅਸੀਂ ਹੋਰ ਦੇ ਕੇ ਗਏ ਇਹਨਾਂ ਨੂੰ। ਤੇ ਫਿਰ ਕਹੀ ਜਾਣ ਬਾਕੀ ਬੱਚੇ, ਇਹ ਗਰੁੱਪ ਵੀਜ਼ਾ ਆ, ਬਾਕੀ ਬੱਚਿਆਂ ਦੀ ਪੇਮੈਂਟ ਨਹੀਂ ਆਈ, ਫਿਰ ਡਿਲੇ ਹੋ ਰਿਹਾ ਆ। ਫਿਰ 20 ਕੁ ਦਿਨ ਫਿਰ ਲੰਘ ਗਏ ਜੀ। 20 ਕੁ ਦਿਨ ਲੰਘ ਗਏ, ਫਿਰ ਕਹਿੰਦੇ ਜੀ ਸਾਡੇ ਦੋ ਕੰਟਰੈਕਟਰ ਸੀਗੇ ਉੱਥੇ, ਇੱਕ ਕੰਟਰੈਕਟਰ ਰਹਿ ਗਿਆ ਜੀ ਤੇ ਉਹ ਇੰਨਾ ਭਾਰ ਨਹੀਂ ਚੱਕਦਾ। ਤੇ ਇਹਨਾਂ 6 ਲੱਖ 'ਚ ਗੱਲ ਹੋਈ ਸੀਗੀ, ਤਿੰਨ ਇੱਧਰ ਦੇਣਾ ਤਿੰਨ ਇੱਧਰ। 3 ਲੱਖ ਦੇ ਕੇ ਅਸੀਂ 90,000 ਟਿਕਟ ਦਾ ਵੀ ਦੇ ਕੇ, ਫਿਰ ਕਹਿੰਦੇ ਜਿਹੜੇ ਉੱਧਰ ਪੈਸੇ ਰਹਿੰਦੇ ਆ ਜੀ, ਜਿਹੜੇ ਉੱਧਰ ਦੇਣੇ ਆ, ਉਹ ਵੀ ਸਾਨੂੰ ਇੱਥੇ ਕਲੀਅਰ ਕਰਾਓ, ਤੁਹਾਡੀ ਟਿਕਟ ਕਰਾ ਦੇਣੇ ਆ। ਤੇ ਜਾਂ ਤੁਸੀਂ ਆਪਦੀ ਆਪ ਹੀ ਕਹਿਣ ਲੱਗ ਪਏ ਤੁਸੀਂ ਕੈਂਸਲੇਸ਼ਨ ਪਾ ਸਕਦੇ ਆ ਆਪਦੀ। ਅਸੀਂ ਉਦਣ ਪੈਸੇ ਨਹੀਂ ਦਿੱਤੇ, ਅਸੀਂ ਕੈਂਸਲੇਸ਼ਨ ਪਾ ਗਏ ਆਪਦੀ ਤੇ ਸਾਨੂੰ 15 ਦਿਨਾਂ ਦਾ ਟਾਈਮ ਦਿੱਤਾ ਜੀ, ਲਿਖ ਕੇ ਦਿੱਤਾ ਇਹਨਾਂ ਨੇ ਤੁਹਾਡੀ ਪੇਮੈਂਟ ਵਾਪਸ ਕਰ ਦਿੱਤੀ ਜਾਏਗੀ। ਤੇ ਉਹ ਕਰ ਕਰਾ ਕੇ ਫਿਰ ਲੰਘ ਗਿਆ ਮਹੀਨਾ ਕੁ।
ਅੱਜ ਕੀ ਹੋਇਆ ਜੀ?
ਅੱਜ ਤਾਂ ਹੁਣ ਅਸੀਂ ਥੋੜਾ ਲੇਟ ਹੋ ਗਏ, ਸਾਡੇ ਨਾਲ ਦੇ ਆਏ ਹੋਏ ਸੀਗੇ ਤੇ ਇਹ ਕਹਿੰਦੇ ਜੀ ਅਸੀਂ ਆਏ ਆ ਪੈਸੇ ਲੈਣ, ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਦੁਬਾਰਾ। ਤੇ ਇਹ ਜਾਣ ਲੱਗੇ ਉੱਪਰ ਤੇ ਉਹ ਲਿਫਟ ਦੇ ਥੱਲੇ ਆ ਕੇ ਭੱਜਣ ਲੱਗੇ ਤੇ ਹੁਣ ਫੜੇ ਆ ਉਹਨੂੰ। ਹਾਂਜੀ।
ਕਿੱਥੇ ਲਿਆਂਦੇ?
ਇੱਥੇ ਥਾਣੇ 'ਚ ਲਿਆਂਦੇ ਅੰਮ੍ਰਿਤਸਰ ਰਣਜੀਤ ਵੈਨਿਊ। ਮੰਗ ਇਹ ਹੈ ਜੀ ਸਾਡੇ ਪੈਸੇ ਵਾਪਸ ਹੋ ਜਾਣ, ਕਰਜ਼ਾ ਲੈ ਕੇ ਜਿਹੜੇ ਅਸੀਂ ਦਿੱਤੇ ਇਹਨਾਂ ਨੂੰ। ਹਾਂਜੀ।
ਜੀ ਤੁਹਾਡਾ?
ਮੇਰਾ ਨਾਮ ਮੰਜੂ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਜ਼ਿਲ੍ਹਾ ਕਪੂਰਥਲਾ ਦੇ ਰਹਿਣ ਵਾਲੇ ਹਾਂ।
ਅੱਜ ਕੀ ਗੱਲ ਹੋਈ, ਤੁਸੀਂ ਅੰਮ੍ਰਿਤਸਰ ਪਹੁੰਚੇ ਰਣਜੀਤ ਐਵਨਿਊ?
ਹਾਂਜੀ, ਅਸੀਂ ਰਣਜੀਤ ਐਵਨਿਊ ਪਹੁੰਚੇ, ਸਾਨੂੰ ਸਵੇਰ ਦੇ ਫੋਨ ਆਉਣ ਡੇ ਕਿ ਕਹਿੰਦੇ ਕਿ ਤੁਸੀਂ ਆ ਜਾਓ ਮੈਡਮ, ਪੇਮੈਂਟ ਲੈ ਕੇ ਆ ਜਾਓ, ਮਹੀਨੇ ਦੇ ਵਿੱਚ ਵਿੱਚ ਤੁਹਾਡਾ ਆਸਟ੍ਰੇਲੀਆ ਦਾ ਵਰਕ ਵੀਜ਼ਾ ਲਵਾ ਦਾਂਗੇ।
ਜੀ।
ਅੱਜ ਅਸੀਂ ਐਕਚੁਅਲੀ ਪੇਮੈਂਟ ਲੈ ਕੇ ਹੀ ਆਏ ਸੀਗੇ, ਸਾਡੇ ਆਉਂਦਿਆਂ ਨੂੰ ਇਹ ਦੂਸਰੇ ਕਲਾਇੰਟ ਜਿਹੜੇ ਇਹਨਾਂ ਦੇ ਆਏ ਹੋਏ ਸੀਗੇ, ਉਹਨਾਂ ਨੇ ਰੌਲਾ ਪਾਇਆ ਸੀ ਕਾਫੀ। ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲਬਾਤ ਹੋਈ ਹੈ, ਕਿ ਇੱਥੇ ਕਿਉਂ ਇਕੱਠੇ ਹੋਏ? ਉਹਨਾਂ ਨੇ ਕਿਹਾ ਕਿ ਸਾਡਾ ਮੈਡਮ 3 ਲੱਖ ਰੁਪਈਆ ਲੈ ਕੇ ਚਲੇ ਗਏ। ਬਾਕੀ ਸਾਰੀ ਵਾਰਦਾਤ ਜੋ ਵੀ ਹੈਗੀ ਸਾਡੇ ਸਾਹਮਣੇ ਹੀ ਉਹ ਫੜੇ ਗਏ ਨੇਗੇ, ਭੱਜ ਗਏ ਸੀਗੇ। ਤੇ ਮਤਲਬ ਚਲੋ ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਕਿ ਸਾਨੂੰ ਪਰਮਾਤਮਾ ਨੇ ਬਚਾ ਲਿਆ।
ਜੀ, ਤੁਸੀਂ ਪੈਸੇ ਦੇਣ ਆਏ ਸੀ?
ਹਾਂਜੀ, ਅਸੀਂ ਪੈਸੇ ਦੇ ਅਸੀਂ ਸਰ 3 ਲੱਖ ਰੁਪਈਆ ਦੇਣਾ।
ਕਿੰਨੇ ਪੈਸੇ ਦੇਣ ਆਏ ਸੀ? ਜੀ, ਤਾਂ ਹੁਣ ਕੀ ਤੁਸੀਂ ਇਹਨਾਂ ਤੋਂ ਵੀਜ਼ਾ ਅਪਲਾਈ ਕਰਵਾ ਰਹੇ ਜੀ?
ਕਦੀ ਵਾਸਤੇ ਨਹੀਂ ਸਰ, ਕਦੀ ਵਾਸਤੇ।
ਕਿੱਥੋਂ ਲਈ ਅਪਲਾਈ ਕਰਵਾਉਣਾ ਸੀ ਉੱਦਾਂ?
ਆਸਟ੍ਰੇਲੀਆ ਦਾ ਵਰਕ ਵੀਜ਼ਾ ਸੀ।
ਠੀਕ। ਜਿਹੜਾ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਵੀਜ਼ਾ 5 ਕੰਪਨੀ ਤੋਂ, ਕੀ ਪੂਰਾ ਮੈਟਰ ਹੈ ਤੇ ਕੀ ਦਰਖਾਸਤ?
ਇਹਦਾ ਮੈਟਰ ਇਹ ਹੈ, ਇੱਕ ਦਰਖਾਸਤ ਮੰਗਲਜੀਤ ਸਿੰਘ ਰਾਮਨਗਰ ਬਠਿੰਡਾ ਤੋਂ ਮੌਸੂਲ ਹੋਈ ਆ, ਜਿਹਦੇ ਵਿੱਚ ਲੜਕੀ ਇਹਨਾਂ ਦੀ, ਉਹਨੂੰ ਬਾਹਰ ਘੱਲਣ ਦੇ ਨਾਂ ਤੇ ਵੀਜ਼ਾ 5 ਵਾਲਿਆਂ, ਇਮੀਗ੍ਰੇਸ਼ਨ ਵਾਲਿਆਂ ਨੇ 3,07,000 ਰੁਪਈਆ ਲੈ ਲਿਆ।
ਤੇ ਅੱਜ ਇਹ ਆਏ ਨੇ ਤੇ ਉਹ ਦਫ਼ਤਰ ਛੱਡ ਕੇ ਤੇ ਭੱਜ ਗਏ।
ਜੀ।
ਤੇ ਉਸ ਸੰਬੰਧ ਵਿੱਚ ਦਰਖਾਸਤ ਇਹਨਾਂ ਕੋਲ ਲੈ ਲਈ ਆ ਤੇ ਦਰਖਾਸਤ ਸੰਬੰਧੀ ਤਸਦੀਕ ਕੀਤਾ ਜਾ ਰਿਹਾ।
ਜੀ। ਜੀ।
ਜੋ ਗੱਲ ਸਾਹਮਣੇ ਆਵੇਗੀ, ਬਣਦੀ ਕਾਰਵਾਈ।
ਸਰ, ਜਿਹੜੇ ਵੀਜ਼ਾ ਕੰਪਨੀ ਵਾਲੇ ਸੀ, ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਤੁਹਾਡੇ ਕੋਲ?
ਹਾਂਜੀ।
ਕਿੰਨੇ EMPLOYE sir?
ਇਹ ਚਾਰ EMPLOYEES ਨੇ।
ਜੀ। ਜੀ, ਤੇ ਸਰ ਵੀਜ਼ਾ
ਇਹ ਉਤਰ ਕੇ ਭੱਜ ਗਏ ਸੀ, ਇਹਨਾਂ ਨੂੰ ਤਾਂ ਕਰਕੇ ਉਹ ਫਿਰ ਨਾਲ ਲੈ ਜਾਂਦਾ।
ਜੀ।
ਤੇ ਕੋਈ ਗੱਲ ਨਹੀਂ, ਇਹਨਾਂ ਤੇ ਜੋ ਤਸਦੀਕ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ, ਜੋ ਗੱਲ ਸਾਹਮਣੇ ਆਵੇਗੀ, ਕਾਰਵਾਈ।
ਠੀਕ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ, ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.